ਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਨੀ ਆ ਖੇਤ ਦੇ ਵਿੱਚ ਵੱਖ-ਵੱਖ ਕਿਸਮਾਂ ਦੇ ਉੱਪਰ ਜਿਹੜਾ ਹਲਦੀ ਰੋਗ ਆਉਂਦਾ, ਤਾਂ ਹੁਣ ਆਪਣੇ ਜਿਹੜਾ pr 131 'ਤੇ ਹਲਦੀ ਰੋਗ ਆਇਆ ਜਾਂ ਨਹੀਂ ਆਇਆ, ਉਹਦੇ ਬਾਰੇ ਵੀ ਜਾਣਕਾਰੀ ਸ਼ੇਅਰ ਕਰਨੀ ਆ। ਹਲਦੀ ਰੋਗ ਨੂੰ ਕਿਵੇਂ ਕੰਟਰੋਲ ਕਰ ਸਕਦੇ ਹਾਂ ਅਤੇ ਅਸਲ ਦੇ ਵਿੱਚ ਹਲਦੀ ਰੋਗ ਆਪਣੇ ਝੋਨੇ ਦਾ ਕਿੰਨਾ ਕੁ ਝਾੜ ਘਟਾ ਦਿੰਦਾ। ਮੇਨ ਕਿਸਾਨ ਵੀਰਾਂ ਦਾ ਇਹੀ ਸਵਾਲ ਹੈ ਕਿ ਆਪਣਾ ਜੇਕਰ ਹਲਦੀ ਰੋਗ ਖੇਤ 'ਚ ਆ ਜਾਂਦਾ ਅਤੇ ਉਹਦਾ ਕਿੰਨਾ ਕੁ ਝਾੜ 'ਤੇ ਅਸਰ ਪੈਂਦਾ, ਕਿੰਨਾ ਝਾੜ ਘਟਾ ਦਿੰਦਾ, ਇਹਦੇ ਬਾਰੇ ਜਾਣਕਾਰੀ ਸ਼ੇਅਰ ਕਰਾਂਗੇ। ਤਾਂ ਇੱਕ ਸਵਾਲ ਕਿਸਾਨ ਵੀਰਾਂ ਦਾ ਹੋਰ ਸੀ ਵੀ ਜੇਕਰ ਖੇਤ ਦੇ ਵਿੱਚ ਨਿਸਾਰੇ ਤੋਂ ਬਾਅਦ ਜਦੋਂ ਆਪਣਾ ਝੋਨੇ ਦੀਆਂ ਮੁੰਜਰਾਂ ਝੁਕ ਜਾਂਦੀਆਂ ਥੱਲੇ ਵੱਲ ਨੂੰ, ਉਦੋਂ ਹਲਦੀ ਰੋਗ ਆਪਾਂ ਨੂੰ ਨਜ਼ਰ ਆਉਂਦਾ ਅਤੇ ਉਦੋਂ ਆਪਾਂ ਨੂੰ ਸਪਰੇਅ ਕਰਨੀ ਚਾਹੀਦੀ ਆ। ਜੇਕਰ ਕਰਨੀ ਤਾਂ ਫਿਰ ਕਿਹੜੀ ਸਪਰੇਅ ਕਰੀਏ, ਉਹਦਾ ਆਪਾਂ ਨੂੰ ਕਿੰਨਾ ਕੁ ਲਾਭ ਮਿਲੂਗਾ, ਤਾਂ ਪੂਰੀ ਜਾਣਕਾਰੀ ਅੱਜ ਸ਼ੇਅਰ ਕਰਾਂਗੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਜਿਹੜਾ ਹਲਦੀ ਰੋਗ ਆ ਉਹ ਆਪਣੇ ਖੇਤ 'ਚ ਨਾ ਆਵੇ ਅਤੇ ਆਪਣੇ ਝੋਨੇ ਦਾ ਜਿਹੜਾ ਝਾੜ ਨਾ ਘਟੇ। ਤਾਂ ਪੂਰੀ ਜਾਣਕਾਰੀ ਸ਼ੇਅਰ ਕਰਦੇ ਹਾਂ। ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਹੈ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲ ਲੱਗੀ ਬੈਲ ਘੰਟੀ ਨੂੰ ਦਬਾ ਲਿਓ ਤਾਂ ਖੇਤੀਬਾੜੀ ਰਿਲੇਟਡ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤਾਂ ਜੇਕਰ ਕਿਸਾਨ ਵੀਰ ਆਪਾਂ ਹਲਦੀ ਰੋਗ ਦੀ ਗੱਲ ਕਰੀਏ ਖੇਤ ਦੇ ਵਿੱਚ, ਤਾਂ ਇਹਦੇ ਆਉਣ ਦੇ ਕੀ ਕੀ ਕਾਰਨ ਹੁੰਦੇ, ਪਹਿਲਾਂ ਉਹਨਾਂ 'ਤੇ ਆਪਾਂ ਗੱਲ ਕਰ ਲੈਂਦੇ ਹਾਂ, ਤਾਂ ਕਿ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਇਹ ਪਤਾ ਲੱਗੇ ਕਿ ਆਹ ਗਲਤੀਆਂ ਆਪਾਂ ਨਾ ਕਰੀਏ ਅਤੇ ਆਪਣੇ ਖੇਤ 'ਚ ਬਿਮਾਰੀ ਨਾ ਆਊਗੀ। ਤਾਂ ਜਦੋਂ ਆਪਾਂ ਕਿਸਾਨ ਵੀਰ ਪਨੀਰੀ ਦੀ ਬਿਜਾਈ ਕਰਦੇ ਹਾਂ, ਤਾਂ ਜਿੱਥੋਂ ਵੀ ਆਪਾਂ ਜੇਕਰ ਤਾਂ ਘਰ ਦਾ ਬੀਜ ਬਣਾਉਣੇ ਤਾਂ ਆਪਾਂ ਬੀਜ ਉੱਥੋਂ ਬਣਾਓ ਜਿੱਥੋਂ ਬਿਮਾਰੀ ਆਪਣੇ ਖੇਤ 'ਚ ਨਹੀਂ ਹੈਗੀ। ਤਾਂ ਦੂਜੇ ਨੰਬਰ 'ਤੇ ਜੇਕਰ ਆਪਾਂ ਬੀਜ ਬਾਜ਼ਾਰ 'ਚੋਂ ਲੈਂਦੇ ਹਾਂ ਤਾਂ ਉਹ ਵੱਡਾ ਕਾਰਨ ਹੁੰਦਾ ਆਪਣੇ ਖੇਤ 'ਚ ਹਲਦੀ ਰੋਗ ਆਉਣ ਦਾ, ਕਿਉਂਕਿ ਪਤਾ ਨਹੀਂ ਉਹ ਵਰਾਇਟੀ ਕਿੱਥੋਂ ਕਿਹੜੇ ਖੇਤ 'ਚੋਂ ਆਈ, ਉੱਥੇ ਹਲਦੀ ਰੋਗ ਆਇਆ ਸੀ ਜਾਂ ਨਹੀਂ ਆਇਆ। ਅਤੇ ਉਹਦੇ ਨਾਲੋਂ ਵਧੀਆ ਤਰੀਕਾ ਹੈਗਾ ਕਿ ਆਪਾਂ ਘਰ ਦਾ ਬੀਜ ਤਿਆਰ ਕਰੀਏ। ਜੇਕਰ ਆਪਾਂ ਮਜਬੂਰੀ ਬਸ ਬਾਜ਼ਾਰ 'ਚੋਂ ਲੈਣਾ ਤਾਂ ਜਦੋਂ ਪਨੀਰੀ ਬਿਜਾਈ ਕਰਨੀ ਉਦੋਂ ਆਪਾਂ ਨੂੰ ਜਿਹੜਾ ਬੀਜ ਦੀ ਸੋਧ ਕਰ ਲੈਣੀ ਚਾਹੀਦੀ ਆ। ਉਹ ਜਿਹੜੀਆਂ ਪੀਲੀਆਂ ਜਿਹੀਆਂ ਪੁੜੀਆਂ streptocycline ਦੀਆਂ ਆਉਂਦੀਆਂ, ਉਹਦੇ ਨਾਲ ਆਪਾਂ ਬੀਜ ਦੀ ਸੋਧ ਕਰ ਲਈਏ ਅਤੇ ਆਪਣਾ ਜਿਹੜਾ ਹਲਦੀ ਰੋਗ ਦੇ ਵਾਇਰਸ ਜਿਹੜੀਆਂ ਕਹਿ ਸਕਦੇ ਬਿਮਾਰੀ ਉੱਥੇ ਖਤਮ ਹੁੰਦੀ ਆ। ਦੂਜਾ ਕਾਰਨ ਹੁੰਦਾ ਆਪਣੇ ਖੇਤ 'ਚ ਪਿਛਲੇ ਸਾਲ ਜਿਹੜਾ ਹਲਦੀ ਰੋਗ ਆਇਆ ਹੋਵੇ, ਅਗਲੇ ਸਾਲ ਵੀ ਉਹ ਆਪਣੇ ਖੇਤ 'ਚ ਆਊਗਾ, ਉਹ ਵੱਧ ਆਵੇ ਜਾਂ ਘੱਟ ਆਵੇ, ਉਹ ਤੁਹਾਡੀਆਂ ਗਲਤੀਆਂ 'ਤੇ ਨਿਰਭਰ ਕਰਦਾ। ਜੇਕਰ ਤੁਸੀਂ ਗਲਤੀਆਂ ਕਰੋਗੇ, ਜਿੰਨੀਆਂ ਤੁਸੀਂ ਜ਼ਿਆਦਾ ਗਲਤੀਆਂ ਕਰੋਗੇ, ਉਨੀ ਜਿਹੜੀ ਆਪਣੇ ਖੇਤ ਦੇ ਹਲਦੀ ਰੋਗ ਜ਼ਿਆਦਾ ਆ ਜਾਂਦਾ। ਅਤੇ ਜਿੰਨੀਆਂ ਆਪਾਂ ਗਲਤੀਆਂ ਨੂੰ ਘਟਾ ਲੈਂਦੇ ਹਾਂ, ਚਾਹੇ ਪਿਛਲੇ ਸਾਲ ਆਇਆ ਹੋਵੇ, ਅਤੇ ਉਹ ਆਪਣੇ ਅਗਲੇ ਸਾਲ ਜਿਹੜਾ ਖੇਤ ਦੇ ਵਿੱਚ ਹਲਦੀ ਰੋਗ ਘੱਟ ਆਊਗਾ। ਅਤੇ ਅਗਲੇ ਨੰਬਰ 'ਤੇ ਕਿਸਾਨ ਵੀਰ ਆਪਾਂ ਗੱਲ ਕਰਦੇ ਹਾਂ ਹਲਦੀ ਰੋਗ ਆਉਣ ਦੀ। ਜੇਕਰ ਆਪਾਂ ਖੇਤ ਦੇ ਵਿੱਚ ਯੂਰੀਆ ਦੀ ਮਾਤਰਾ ਵੱਧ, ਲੇਟ ਯੂਰੀਆ ਪਾਈ, ਯੂਰੀਆ ਦੀ ਓਵਰਡੋਜ਼ ਪਾਈ, ਕਿਉਂਕਿ ਕਈ ਕਿਸਾਨ ਵੀ ਜਿਹੜਾ ਬੋਰੀ ਬੋਰੀ ਤੋਂ ਸਵਾ ਸਵਾ ਬੋਰੀ ਇੱਕੇ ਟਾਈਮ 'ਚ ਜਿਹੜੀ ਆਪਾਂ ਯੂਰੀਆ ਪਾ ਦਿੰਦੇ, ਉਹ ਵੀ ਕਾਰਨ ਬਣਦਾ ਹਲਦੀ ਰੋਗ ਦਾ। ਅਤੇ ਸਭ ਤੋਂ ਵੱਡਾ ਕਾਰਨ ਹੁੰਦਾ ਹਲਦੀ ਰੋਗ ਆਉਣ ਦਾ ਜਿਹੜਾ ਆਪਾਂ ਖੇਤ 'ਚ ਪਾਣੀ ਭਰ ਕੇ ਰੱਖਦੇ ਹਾਂ, ਖਾਸ ਜਦੋਂ ਆਪਣਾ ਝੋਨਾ ਨਸਾਰਾ ਲੈ ਰਿਹਾ ਹੁੰਦਾ, ਬੂਰ ਪੈ ਰਿਹਾ ਹੁੰਦਾ, ਅਤੇ ਉਸ ਟਾਈਮ 'ਤੇ ਕਿਸਾਨ ਵੀਰ ਖੇਤ ਦੇ ਵਿੱਚ ਜ਼ਿਆਦਾ ਪਾਣੀ ਭਰ ਕੇ ਰੱਖਦੇ ਕਿ ਸਾਡਾ ਬੂਰ ਨਾ ਝੜ ਜੇ, ਸਾਡਾ ਬੂਰ ਨਾ ਖਰਾਬ ਹੋ ਜੇ, ਫੋਕ ਨਾ ਬਣ ਜੇ।
ਉੱਥੇ ਸਭ ਤੋਂ ਵੱਡਾ ਜਿਹੜਾ ਹਲਦੀ ਰੋਗ ਵਧਣ ਦਾ ਉਹੀ ਕਾਰਨ ਬਣਦਾ, ਕਿਉਂਕਿ ਉਸ ਟਾਈਮ 'ਤੇ ਆਪਾਂ ਪਾਣੀ ਭਰ ਭਰ ਰੱਖਦੇ ਹਾਂ, ਤਾਂ ਤੇਲਾ ਵੀ ਉੱਥੇ ਉਸੇ ਟਾਈਮ 'ਤੇ ਆਉਂਦਾ। ਤਾਂ ਕਿਸਾਨ ਵੀਰ, ਉਸ ਟਾਈਮ 'ਤੇ ਜੇਕਰ ਪਾਣੀ ਦੀ ਗੱਲ ਕਰੀਏ ਤਾਂ ਤੁਸੀਂ 24 ਘੰਟਿਆਂ 'ਚੋਂ ਜਾਂ ਆਪਾਂ ਕਹਿ ਸਕਦੇ ਹਾਂ 48 ਘੰਟਿਆਂ ਦੇ ਵਿੱਚ ਵੀ ਇੱਕ ਵਾਰ ਆਪਣੇ ਖੇਤ ਨੂੰ ਪਾਣੀ ਆ ਜਾਂਦਾ, ਤਾਂ ਕੋਈ ਆਪਣਾ ਬੂਰ ਨਹੀਂ ਝੜਦਾ, ਕੋਈ ਬੂਰ 'ਤੇ ਇਫੈਕਟ ਨਹੀਂ ਪੈਂਦਾ, ਕੋਈ ਜ਼ਿਆਦਾ ਫੋਕ ਨਹੀਂ ਬਣਨੀ। ਤਾਂ ਆਪਾਂ ਇਹੀ ਪ੍ਰੈਕਟਿਸ ਕਰਦੇ ਹਾਂ, ਕਿਉਂਕਿ ਨਸਾਰੇ ਟਾਈਮ 'ਤੇ ਹਰ ਇੱਕ ਵੀਰ ਹੋ ਸਕਦਾ ਕਿ ਤੁਸੀਂ ਵੀ ਕਮੈਂਟ ਕਰਕੇ ਦੱਸੋ ਤੁਸੀਂ ਨਸਾਰੇ ਟਾਈਮ 'ਤੇ ਕਿੰਨਾ ਕੁ ਪਾਣੀ ਭਰ ਕੇ ਰੱਖਦੇ, ਤੁਹਾਡਾ ਝਾੜ 'ਤੇ ਫਰਕ ਪੈਂਦਾ ਜਾਂ ਨਹੀਂ ਪੈਂਦਾ। ਪਰ ਆਪਾਂ ਆਪਣੇ ਖੇਤ ਦੀ ਗੱਲ ਕਰਦੇ ਹਾਂ, ਆਪਾਂ ਨਸਾਰੇ ਟਾਈਮ 'ਤੇ ਜਦੋਂ ਝੋਨਾ ਨਸਾਰਾ ਪੈ ਰਿਹਾ ਹੁੰਦਾ, ਕਰ ਰਿਹਾ ਹੁੰਦਾ ਜਾਂ ਫਿਰ ਬੂਰ ਪੈਣ 'ਤੇ ਆਪਾਂ ਜਿਹੜਾ ਖੇਤ ਦੇ ਵਿੱਚ ਪਾਣੀ ਆ ਬਿਲਕੁਲ ਦੂਜੇ ਤੋਂ ਤੀਜੇ ਦਿਨ ਬਾਅਦ ਲਾਉਣੇ ਆ। ਇੱਕ ਵਾਰ ਚੰਗੀ ਤਰ੍ਹਾਂ ਦੋ ਧੁੱਪਾਂ ਲਵਾ ਲਈਦੀਆਂ ਖੇਤ ਨੂੰ, ਉਸ ਤੋਂ ਬਾਅਦ ਫਿਰ ਪਾਣੀ ਲਾਈਦਾ। ਅਤੇ ਵੈਸੇ ਵੀ ਇਹਨਾਂ ਦਿਨਾਂ 'ਚ ਆ ਕੇ ਜਿਹੜਾ ਆਪਣੇ ਖੇਤ ਦੇ ਵਿੱਚ ਪਾਣੀ ਬਹੁਤ ਜ਼ਿਆਦਾ, ਝੋਨਾ ਜਿਹੜਾ ਜ਼ਮੀਨ ਬਹੁਤ ਜ਼ਿਆਦਾ ਪਾਣੀ ਪੀਂਦੀ ਆ, ਤਾਂ ਆਪਣੇ ਪਾਣੀ ਵੈਸੇ ਵੀ ਖੜ੍ਹਦਾ ਨਹੀਂ ਗਾ। 6 ਤੋਂ 7 ਘੰਟੇ ਬਾਅਦ ਜਿਹੜਾ ਖੇਤ ਪਾਣੀ ਜੀਰ ਜਾਂਦਾ। ਤਾਂ ਜੇਕਰ ਤਾਂ ਸਗੋਂ ਜ਼ਿਆਦਾ ਵਧੀਆ ਹੈਗਾ ਕਿ ਆਪਣਾ ਖੇਤ ਜਲਦੀ ਪਾਣੀ ਜੀਰ ਜਾਂਦਾ, ਉੱਥੇ ਜਿਹੜਾ ਹਲਦੀ ਰੋਗ ਘੱਟ ਆਉਂਦਾ। ਜਿੱਥੇ ਪਾਣੀ ਖੜ੍ਹਾ ਰਹਿੰਦਾ ਜਾਂ ਆਪਾਂ ਜ਼ਿਆਦਾ ਭਰ ਭਰ ਰੱਖਦੇ ਹਾਂ, ਉੱਥੇ ਹਲਦੀ ਰੋਗ ਜ਼ਿਆਦਾ ਆਊਗਾ। ਅਤੇ ਚਲੋ ਹੁਣ ਆਪਾਂ ਗੱਲ ਕਰ ਦਿੰਦੇ ਹਾਂ ਕਿ ਹਲਦੀ ਰੋਗ ਜੇਕਰ ਖੇਤ ਦੇ ਵਿੱਚ ਆ ਜਾਂਦਾ ਤਾਂ ਕਿੰਨੇ ਪਰਸੈਂਟ ਝਾੜ ਘਟਾ ਦਿੰਦਾ। ਇਹਦੇ ਬਾਰੇ ਵੀ ਆਪਾਂ ਤੁਹਾਨੂੰ ਜਾਣਕਾਰੀ, ਆਪਾਂ ਪਿਛਲੇ ਸਾਲ ਦਾ ਆਪਣਾ ਤਜਰਬਾ ਦੱਸਦੇ ਹਾਂ pr 126 ਦਾ। ਅਸਲ ਦੇ ਵਿੱਚ ਹਲਦੀ ਰੋਗ ਆਉਣ ਦਾ ਦੋ ਵੈਰਾਈਟੀਆਂ 'ਤੇ ਖਾਸ ਡਿਪੈਂਡ ਹੋਇਆ, ਇੱਕ ਤਾਂ pr 126 ਅਤੇ 122। ਇਹਨਾਂ ਵੈਰਾਈਟੀਆਂ ਨੇ ਜ਼ਿਆਦਾ ਹਲਦੀ ਰੋਗ ਦੀ ਐਂਟਰੀ ਕੀਤੀ ਆਪਣੇ ਖੇਤਾਂ ਦੇ ਵਿੱਚ, ਕਿਉਂਕਿ ਇਹਨਾਂ 'ਤੇ ਆਪਾਂ ਜਿਹੜੀ ਯੂਰੀਆ ਦੀ ਮਾਤਰਾ ਵੱਧ ਪਾਉਂਦੇ ਰਹੇ ਹਾਂ, ਖਾਸ ਕਰਕੇ pr 126, ਤਾਂ ਇਹਦੇ ਕਰਕੇ ਉਹ ਸਿੱਲੇ ਮੌਸਮ 'ਚ ਪੱਕਦੀ ਰਹੀ ਅਤੇ ਉਹਦੇ ਕਰਕੇ ਜਿਹੜਾ ਹਲਦੀ ਰੋਗ ਬਹੁਤ ਜ਼ਿਆਦਾ ਖੇਤਾਂ 'ਚ ਆਉਣ ਲੱਗ ਪਿਆ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਕਿਸਾਨ ਵੀਰੋ ਹਲਦੀ ਰੋਗ ਘਟਾਉਣ ਅਤੇ ਵਧਾਉਣ ਦੀ, ਜਾਂ ਫਿਰ ਪਿਛਲੇ ਸਾਲ 'ਚ ਕਿੰਨਾ ਆਪਣਾ ਝਾੜ ਘਟਿਆ ਸੀ ਹਲਦੀ ਰੋਗ ਆਉਣ ਕਰਕੇ। ਤਾਂ pr 126 ਕਿਸਾਨ ਵੀਰੋ ਆਪਾਂ ਲਾਇਆ ਸੀ ਬਹੁਤ ਲੇਟ, ਜਾਣੀ ਕਿ ਆਪਣਾ ਝੋਨਾ ਲੱਗਾ ਸੀ, ਪਹਿਲੀ ਵਾਰ ਆਪਾਂ ਲਾਇਆ ਸੀ ਝੋਨਾ ਅਤੇ ਉਹ ਵੀ ਮੀਂਹ ਦੇ ਕਰਕੇ ਬਾਰਿਸ਼ ਬਹੁਤ ਹੋਈ ਅਤੇ ਡੁੱਬ ਗਿਆ ਸੀ। ਦੂਜੇ ਵਾਰ ਵੀ ਆਪਾਂ ਲਾਇਆ ਸੀ, ਦੂਜੇ ਖੇਤ ਦੀ ਆਪਾਂ ਗੱਲ ਕਰ ਰਹੇ ਹਾਂ, ਤਾਂ ਉੱਥੇ ਦੂਜੀ ਵਾਰ ਵੀ ਲਾਇਆ, ਦੂਜੀ ਵਾਰ ਵੀ ਝੋਨਾ ਜਿਹੜਾ ਡੁੱਬ ਗਿਆ ਸੀ। ਤਾਂ ਤੀਜੀ ਵਾਰ ਆਪਾਂ ਦੁਬਾਰਾ ਫੇਰ ਉਹ ਝੋਨਾ pr 126 ਉੱਥੇ ਲਾਇਆ ਸੀ। ਪਹਿਲੀ ਵਾਰ ਤਾਂ 131 ਲਾਇਆ ਸੀ, ਉਹ ਡੁੱਬ ਗਿਆ ਸੀ। ਦੂਜੀ ਵਾਰ ਆਪਾਂ ਲਾਇਆ ਸੀ 126, ਉਹ ਵੀ ਆਪਾਂ ਪਨੀਰੀ ਬੀਜੀ ਐਡਵਾਂਸ ਅਤੇ ਉਹ ਵੀ ਡੁੱਬ ਗਈ। ਅਤੇ ਤੀਜੀ ਵਾਰ ਆਪਾਂ ਫਿਰ ਕਿਤੇ ਰਿਸ਼ਤੇਦਾਰਾਂ ਤੋਂ ਮੰਗ ਮੁੰਗ ਕੇ ਜਿਹੜੀ ਪਨੀਰੀ ਜਾਂ ਇੱਧਰੋਂ ਉੱਧਰੋਂ ਲਿਆ ਕੇ ਅਤੇ ਉਹ ਲਾਈ ਸੀ, ਕਿਉਂਕਿ ਉਸ ਟਾਈਮ 'ਤੇ ਆਪਣੇ ਪਨੀਰੀ ਖਤਮ ਹੋ ਗਈ ਸੀ। ਤਾਂ ਤੀਜੀ ਵਾਰ ਜਾ ਕੇ ਉਹ ਜਿਹੜਾ ਝੋਨਾ ਸੀ ਕੰਪਲੀਟ ਹੋਇਆ, ਪਰ ਉਹ 'ਤੇ ਆਪਾਂ ਯੂਰੀਆ ਇੰਨੀ ਜ਼ਿਆਦਾ ਆਪਾਂ ਨੂੰ ਪਾਉਣੀ ਪਈ, ਕਿਉਂਕਿ ਲੇਟ ਬਾਹਲਾ ਜ਼ਿਆਦਾ, ਲਗਭਗ ਅਗਸਤ ਦੇ ਵਿੱਚ ਆਪਾਂ ਉਹ ਵੈਰਾਈਟੀ ਲਾਈ ਸੀ।
ਤਾਂ ਉਹ ਪੱਕੀ ਕਿਸਾਨ ਵੀਰੋ ਜਾ ਕੇ ਬਹੁਤ ਲੇਟ ਸੀ, ਜ਼ਿਆਦਾ ਓਨੇ ਟਾਈਮ ਨੂੰ ਜਿਹੜੀ ਸਰਕਾਰੀ ਖਰੀਦ ਬਿਲਕੁਲ ਖਤਮ ਹੋ ਗਈ ਸੀ। ਤਾਂ ਫਿਰ ਵੀ ਉਹ ਆਪਾਂ ਨੂੰ ਥੋੜ੍ਹੀ ਜਿਹੀ ਕਾਟ 'ਤੇ, ਯਾਨੀ ਕਿ 2000 ਰੁਪਏ ਦੇ ਹਿਸਾਬ ਦੇ ਨਾਲ ਆਪਾਂ ਸਿੱਧੀ ਜਿਹੜੀ ਗੱਲ ਕੀਤੀ ਸੀ। ਜਿਹੜੇ ਸ਼ੈਲਰ ਮਾਲਕ ਆ ਖੁਦ ਮੰਡੀ ਜਦੋਂ ਉਸ ਟਾਈਮ 'ਤੇ ਆਏ ਸੀ, ਆੜ੍ਹਤੀਆ ਚੱਕ ਨਹੀਂ ਸੀ ਰਿਹਾ ਅਤੇ ਆਪਾਂ ਖੁਦ ਸ਼ੈਲਰ ਮਾਲਕਾਂ ਨਾਲ ਹੀ ਗੱਲ ਕਰ ਲਈ ਸੀ। ਉਹ ਵਪਾਰੀ ਫੇਰ ਰਹੇ ਸੀ, ਉਹਨਾਂ ਨਾਲ ਆਪਾਂ ਸਿੱਧੀ ਗੱਲ ਕਰ ਲਈ ਸੀ। ਤਾਂ ਮੌਕੇ 'ਤੇ ਆਪਾਂ ਉਹ 2000 ਦੇ ਹਿਸਾਬ ਨਾਲ ਵੈਰਾਈਟੀ ਜਿਹੜੀ ਚੁਕਾ ਤੀ ਸੀ। ਤਾਂ ਉਹਦੇ ਵਿੱਚ ਕਿਸਾਨ ਵੀਰੋ ਹਲਦੀ ਰੋਗ ਦੀ ਆਪਾਂ ਮੇਨ ਗੱਲ ਕਰਦੇ ਹਾਂ। ਹਲਦੀ ਰੋਗ ਬਹੁਤ ਜ਼ਿਆਦਾ ਕਿਸਾਨ ਵੀਰੋ ਆਇਆ ਸੀ, ਲਗਭਗ ਹਰ ਇੱਕ ਮੁੰਜਰ ਦੇ ਉੱਪਰ ਨਾ ਆਪਾਂ ਕਹਿ ਸਕਦੇ ਹਾਂ ਉਹ ਇੱਕ ਜਾਂ ਦੋ ਡੋਡੀਆਂ ਜਿਹੀਆਂ ਬਣੀਆਂ ਸੀ ਹਲਦੀ ਦੀਆਂ। ਤਾਂ ਜੇਕਰ ਉਹਦੇ ਝਾੜ ਦੀ ਗੱਲ ਕਰੀਏ ਪ੍ਰਤੀ ਕਿੱਲੇ ਦੇ ਹਿਸਾਬ ਨਾਲ, ਤਾਂ ਕਿਸਾਨ ਵੀਰੋ 32 ਤੋਂ ਲੈ ਕੇ 33 ਕੁਇੰਟਲ ਜਿਹੜਾ ਉਹ ਝਾੜ ਆਪਣਾ ਉਹ ਆਇਆ ਸੀ। ਯਾਨੀ ਕਿ ਇੰਨਾ ਲੇਟ ਬਿਜਾਈ ਦੇ ਬਾਵਜੂਦ ਵੀ ਜਿਹੜਾ ਉਹਨੇ 32-33 ਕੁਇੰਟਲ ਝਾੜ ਦਾ, ਕੋਈ ਬਹੁਲਾ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਕਿ ਹਲਦੀ ਰੋਗ ਇੰਨਾ ਜ਼ਿਆਦਾ ਆਉਣ ਦੇ ਕਰਕੇ ਵੀ ਪ੍ਰਭਾਵ ਨਹੀਂ ਪੈਂਦਾ। ਤਾਂ ਵੈਸੇ ਵੀ ਜੇਕਰ ਖੇਤ ਦੇ ਵਿੱਚ ਆਪਣੇ ਹਲਦੀ ਰੋਗ ਆ ਜਾਂਦਾ ਤਾਂ ਲਗਭਗ 2 ਤੋਂ 2% ਤੋਂ ਲੈ ਕੇ ਆਪਾਂ 5-7% ਤੱਕ ਜਿਹੜਾ ਆਪਣੇ ਝਾੜ 'ਤੇ ਇਫੈਕਟ ਪੈਂਦਾ, ਕੋਈ ਜ਼ਿਆਦਾ ਬਾਹਲਾ ਜ਼ਿਆਦਾ ਫਰਕ ਨਹੀਂ ਪੈਂਦਾ, ਕਿਉਂਕਿ ਹਰ ਮੁੰਜਰ 'ਚ ਵੀ ਜੇ ਆਪਾਂ ਇੱਕ ਜਾਂ ਦੋ ਦਾਣੇ ਗਿਣੀਏ, ਵੱਧ ਤੋਂ ਵੱਧ 3-4 ਹੁੰਦੇ ਆ। ਤਾਂ ਆਪਣੇ ਜੇਕਰ ਜ਼ਿਆਦਾ ਵੀ ਅਟੈਕ ਹੁੰਦਾ, ਆਪਾਂ ਨੂੰ ਲੱਗਦਾ ਕਿ ਹਰ ਮੁੰਜਰ 'ਤੇ ਹੀ ਆਪਣੇ ਡੋਡੀਆਂ ਬਣੀਆਂ, ਹਰ ਮੁੰਜਰ 'ਤੇ ਜਾਣੀ ਕਿ ਫਿਰ ਆਪਣਾ ਵੱਧ ਤੋਂ ਵੱਧ 2 ਤੋਂ 3 ਕੁਇੰਟਲ ਤੱਕ ਝਾੜ ਘੱਟ ਸਕਦਾ। ਇਹ ਤੋਂ ਜ਼ਿਆਦਾ ਕਿਸਾਨ ਝਾੜ ਨਹੀਂ ਘਟਦਾ। ਇਹ ਵੀ ਝਾੜ ਉਦੋਂ ਘਟੂਗਾ ਜੇਕਰ ਬਾਹਲਾ ਜ਼ਿਆਦਾ ਆਪਣੇ ਅਟੈਕ ਹੁੰਦਾ। ਅਤੇ ਕਈ ਵਾਰ ਹੁਣ ਅਟੈਕ ਦੇਖਣ ਨੂੰ ਮਿਲਦਾ, ਇੱਕ ਆਪਾਂ ਇੱਥੇ ਮੁੰਜਰ ਦੇਖੀ ਅਤੇ 2-4 ਕਰਮਾਂ ਅੱਗੇ ਜਾ ਕੇ ਆਪਾਂ ਨੂੰ ਹਲਦੀ ਰੋਗ ਦਿਖਦਾ, ਤਾਂ ਉੱਥੇ ਕਿਸਾਨ ਵੀਰੋ ਕੋਈ ਜ਼ਿਆਦਾ ਪ੍ਰਭਾਵ ਨਹੀਂ ਪੈਂਦਾ, ਮਣ ਜਾਂ 2 ਮਣ ਦਾ ਵੱਧ ਤੋਂ ਵੱਧ ਫਰਕ ਹੋਊ। ਐਡਾ ਡਰਨ ਦੀ ਲੋੜ ਨਹੀਂ ਹੁੰਦੀ ਕਿ ਹਲਦੀ ਰੋਗ ਆ ਗਿਆ ਤਾਂ ਪਤਾ ਨਹੀਂ ਕਿੰਨਾ ਕੁ ਝਾੜ ਘੱਟ ਜੂਗਾ, ਕੋਈ ਜ਼ਿਆਦਾ ਪ੍ਰਭਾਵ ਨਹੀਂ ਪੈਂਦਾ। ਬਸ ਆਪਾਂ ਨੂੰ ਧਿਆਨ ਰੱਖਣਾ, ਅੱਗੇ ਤੋਂ ਆਪਾਂ ਇਹਨਾਂ ਗਲਤੀਆਂ ਨੂੰ ਨਹੀਂ ਕਰਨਾ। ਅਤੇ ਜੇਕਰ ਹੁਣ ਆਪਾਂ ਗੱਲ ਕਰੀਏ ਸਪਰੇਅ ਦੀ, ਸਹੀ ਸਮਾਂ ਕੀ ਸਪਰੇਅ ਦਾ, ਤਾਂ ਵੈਸੇ ਕਿਸਾਨ ਵੀਰੋ ਇਹਦਾ ਬਿਲਕੁਲ ਸਹੀ ਸਮਾਂ ਜਦੋਂ ਆਪਾਂ ਝੋਨਾ ਆਪਣਾ ਗੱਭਾ ਭਰ ਰਿਹਾ ਹੁੰਦਾ ਅਤੇ ਕੋਈ ਕੋਈ ਮੁੰਜਰ ਨਿਕਲਣੀ ਸਟਾਰਟ ਹੋ ਜਾਂਦੀ ਆ, ਜਾਂ ਫਿਰ ਆਪਾਂ ਕਹਿ ਦਈਏ 1 ਜਾਂ 2 ਦਿਨਾਂ ਤੱਕ ਮੁੰਜਰਾਂ ਜਿਹੜੀਆਂ ਨਿਕਲਣੀਆਂ ਸਟਾਰਟ ਹੋਣੀਆਂ। ਜੇਕਰ ਆਪਾਂ ਉਸ ਟਾਈਮ 'ਤੇ ਸਪਰੇਅ ਕਰ ਦਿੰਦੇ ਹਾਂ ਤਾਂ 15 ਕੁ ਦਿਨ ਆਪਣੀ ਜਿਹੜੀ ਸਪਰੇਅ ਰਿਜ਼ਲਟ ਰੱਖਦੀ ਆ। ਅਤੇ ਜੇ ਤੁਹਾਨੂੰ ਲੱਗਦਾ ਕਿ ਸਾਡੇ ਖੇਤ 'ਚ ਹਲਦੀ ਰੋਗ ਜ਼ਿਆਦਾ ਆਉਂਦਾ, ਤਾਂ ਤੁਸੀਂ ਇੱਕ ਜਦੋਂ ਮੁੰਜਰਾਂ ਨਿਕਲ ਯਾਨੀ ਕਿ ਗੱਭਾ ਪਾਟਣਾ ਸਟਾਰਟ ਹੁੰਦਾ ਉਦੋਂ ਇੱਕ ਸਪਰੇਅ ਕਰ ਦਿਓ ਅਤੇ 15 ਦਿਨ ਬਾਅਦ ਇੱਕ ਫੇਰ ਰਿਪੀਟ ਕਰ ਦਿਓ। ਪਹਿਲੇ ਤੁਸੀਂ ਸਪਰੇਅ ਜਿਵੇਂ blitox, ਕੋਸਾਈਡ ਵਗੈਰਾ ਆਉਂਦੇ, ਉਹਦੀ ਅਤੇ ਨਾਲ kasugamycin ਜਾਂ streptocycline ਦੀਆਂ ਪੁੜੀਆਂ ਪਾ ਕੇ ਤੁਸੀਂ ਇਹਦੀ ਸਪਰੇਅ ਕਰ ਦਿਓ ਪਹਿਲੀ, ਅਤੇ ਦੂਜੀ ਸਪਰੇਅ ਤੁਸੀਂ propiconazole ਜਾਂ ਫਿਰ gelileo way ਦੇ ਵਿੱਚ ਜਿਹੜਾ ਡਬਲ ਟੈਕਨੀਕਲ ਆਉਂਦਾ ਤੁਸੀਂ ਉਹ ਵੀ ਕਰ ਸਕਦੇ ਜੇ, ਅਤੇ ਇਕੱਲਾ propiconazole ਵੀ ਕਰ ਸਕਦੇ ਜੇ। ਉਹਦੇ ਨਾਲ ਵੀ ਤੁਸੀਂ ਜਿਹੜੀਆਂ ਕੋਈ ਨਾ ਕੋਈ ਆਪਾਂ ਬੈਕਟੀਰੀਆ ਰੋਗ ਵਾਲਾ ਜਿਵੇਂ streptocycline ਦੀਆਂ ਪੁੜੀਆਂ ਜਾਂ ਫਿਰ kasugamycin ਉਹਦੀ ਵੀ ਆਪਾਂ ਸਪਰੇਅ ਕਰ ਸਕਦੇ ਹਾਂ। ਤਾਂ ਜਿੱਥੇ ਜ਼ਿਆਦਾ ਆਉਂਦਾ ਉੱਥੇ ਤੁਸੀਂ ਡਬਲ 15 ਦਿਨ ਬਾਅਦ ਰਿਪੀਟ ਕਰ ਦਿਓ ਸਪਰੇਅ, ਅਤੇ ਤੁਹਾਡੇ ਜਿਹੜਾ ਇਹ ਹਲਦੀ ਰੋਗ ਆ ਜਿਹੜਾ ਨਾ ਮਾਤਰ ਦੇਖਣ ਨੂੰ ਮਿਲੂਗਾ। ਬਾਕੀ ਇਹ ਤੁਸੀਂ ਗਲਤੀਆਂ ਤੋਂ ਵੀ ਬਚਣਾ, ਇਹ ਨਹੀਂ ਕਿ ਤੁਸੀਂ ਸਪਰੇਆਂ ਦੋ ਕਰ ਦਿਓ ਅਤੇ ਜੇਕਰ ਆਪਾਂ ਪਾਣੀ ਭਰ ਕੇ ਜ਼ਿਆਦਾ ਰੱਖਾਂ, ਨਾਈਟ੍ਰੋਜਨ ਜ਼ਿਆਦਾ ਪਾਵਾਂਗੇ, ਤਾਂ ਫਿਰ ਆਪਾਂ ਨੂੰ ਉਹਨਾਂ ਸਪਰੇਆਂ ਦਾ ਕੋਈ ਬਹੁਤਾ ਜ਼ਿਆਦਾ ਲਾਭ ਨਹੀਂ ਮਿਲਦਾ। ਅਤੇ ਸਭ ਤੋਂ ਵੱਡੀ ਗਲਤੀ ਕਿਸਾਨ ਵੀਰ ਕਰਦੇ ਆ ਕਿ ਜਦੋਂ ਸਪਰੇਅ ਕਰਦੇ ਪਾਣੀ ਬਹੁਤ ਘੱਟ ਲਾਉਂਦੇ। ਤਾਂ ਕਿਸਾਨ ਵੀਰ, ਜਦੋਂ ਤੁਹਾਨੂੰ ਲੱਗੇ ਹਲਦੀ ਰੋਗ ਜਾਂ ਕੋਈ ਆਪਣੇ ਫੰਗਸ ਦਾ ਅਟੈਕ ਹੁੰਦਾ, ਤਾਂ ਉੱਥੇ ਪਾਣੀ ਜਦੋਂ ਅਟੈਕ ਹੋਇਆ ਦਿਖਦਾ, ਉਦੋਂ ਆਪਾਂ ਪਾਣੀ ਜ਼ਿਆਦਾ ਲਾਉਣਾ ਹੁੰਦਾ। ਲਗਭਗ ਆਪਾਂ ਨੂੰ 150 ਤੋਂ 200 ਲੀਟਰ ਜੇਕਰ ਤੁਸੀਂ ਪਾਣੀ ਲਾਉਂਦੇ ਜੇ, ਤਾਂ ਫਿਰ ਆਪਾਂ ਨੂੰ ਜਿਹੜਾ ਇਹਨਾਂ ਹਲਦੀ ਰੋਗਾਂ ਜਾਂ ਫਿਰ ਬਿਮਾਰੀਆਂ ਦਾ ਜਿਹੜਾ ਆਪਾਂ ਇਹਦੇ ਨਾਲ ਬਿਲਕੁਲ ਨਹੀਂ ਦੇਖਣ ਨੂੰ ਮਿਲਦੀਆਂ, ਬਹੁਤ ਘੱਟ ਦੇਖਣ ਨੂੰ ਮਿਲਦੀਆਂ। ਹੁਣ ਆਪਾਂ ਗੱਲ ਕਰਦੇ ਹਾਂ pr 131 ਦੀ ਆਪਣੇ ਖੇਤ ਦੇ ਵਿੱਚ, ਤਾਂ ਕਿਸਾਨ ਆਪਣੇ ਖੇਤ ਦੇ ਵਿੱਚ ਜਿਹੜਾ ਹਲਦੀ ਰੋਗ ਬਿਲਕੁਲ ਨਹੀਂ ਆਇਆ। ਜਿੱਥੇ ਆਪਾਂ ਪਿਛਲੇ ਸਾਲ pr 126 ਲਾਈ ਸੀ, ਉੱਥੇ ਵੀ ਕਿਸਾਨ ਆਪਣੇ ਜਿਹੜਾ ਹਲਦੀ ਰੋਗ ਬਿਲਕੁਲ ਨਹੀਂ ਆਇਆ, ਕਿਉਂਕਿ ਹੁਣ ਅੱਜ ਤੋਂ ਆਪਾਂ ਗੱਲ ਕਰੀਏ 8 ਤੋਂ 9 ਦਿਨ ਹੋ ਗਏ ਉਸ ਖੇਤ ਦੇ ਵਿੱਚ ਆਪਾਂ ਪਾਣੀ ਬਿਲਕੁਲ ਬੰਦ ਕੀਤਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਹੁਣ ਮੌਸਮ ਦੇ ਹਿਸਾਬ ਨਾਲ ਹਲਦੀ ਰੋਗ ਵਧਣਾ ਅਤੇ ਆਪਾਂ ਪਹਿਲਾਂ ਹੀ ਪਾਣੀ ਜਿਹੜਾ ਬੰਦ ਕਰ ਦਿੱਤਾ ਤਾਂ ਕਿ ਹਲਦੀ ਰੋਗ ਦੀ ਜਿਹੜੀ ਐਂਟਰੀ ਨਾ ਹੋਵੇ। ਤਾਂ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਆਪਾਂ ਆਪਣੀ ਫਸਲ ਨੂੰ ਬਿਮਾਰੀਆਂ ਤੋਂ ਬਚਾ ਸਕਦੇ ਹਾਂ ਅਤੇ ਆਪਾਂ ਉਸ ਫਸਲ ਦਾ ਚੰਗਾ ਝਾੜ ਲੈ ਸਕਦੇ ਹਾਂ। ਵੀਡੀਓ ਚੰਗੀ ਲੱਗੇ ਹੋਰ ਭਰਾਵਾਂ ਤੱਕ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।